ਮਜ਼ੇਦਾਰ ਪਹੇਲੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲੀ ਪਹੇਲੀ, ਉਸ ਦੇਸ਼ ਦਾ ਨਾਮ ਦੱਸੋ ਜਿਹਨੇ ਸਭ ਤੋਂ ਪਹਿਲਾਂ ਕਾਗਜ਼ੀ ਨੋਟ ਬਣਾਇਆ ਸੀ। ਇਸ ਦਾ ਸਹੀ ਜਵਾਬ ਹੈ ਚੀਨ। ਦੂਸਰੀ ਪਹੇਲੀ, ਉਹ ਵਿਅਕਤੀ ਕੌਣ ਹੈ ਜੋ ਬਹੁਤ ਤੇਜ਼ ਦੌੜਦਾ ਹੈ ਅਤੇ ਲੋਕ ਉਸ ਨੂੰ ਫੜ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਸਮਾਂ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਦਾ ਸਵਾਦ ਤੁਸੀਂ ਆਪਣੀ ਜੀਭ ਨਾਲ ਨਹੀਂ ਚੱਖ ਸਕਦੇ, ਪਰ ਫਿਰ ਵੀ ਕਈ ਵਾਰ ਮਿੱਠਾ ਤੇ ਕਈ ਵਾਰ ਕੌੜਾ ਹੁੰਦਾ ਹੈ? ਇਸ ਦਾ ਸਹੀ ਜਵਾਬ ਹੈ ਆਵਾਜ਼, ਕਿਉਂਕਿ ਆਵਾਜ਼ ਕਈ ਵਾਰੀ ਰੁੱਖੀ ਤੇ ਕਈ ਵਾਰੀ ਮਿੱਠੀ ਹੁੰਦੀ ਹੈ। ਚੌਥੀ ਪਹੇਲੀ, ਉਹ ਕਿਹੜਾ ਸਵਾਲ ਹੈ ਜੋ ਲੋਕ ਸੁੱਤੇ ਪਏ ਵਿਅਕਤੀ ਤੋਂ ਪੁੱਛਦੇ ਹਨ? ਇਸ ਦਾ ਸਹੀ ਜਵਾਬ ਹੈ ਤੁਸੀਂ ਸੌਂ ਗਏ? ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਇੱਕ ਵਾਰ ਖਾਣ ਤੋਂ ਬਾਅਦ ਤੁਸੀਂ ਦੁਬਾਰਾ ਕਦੇ ਖਾਣਾ ਨਹੀਂ ਚਾਹੋਗੇ? ਇਸ ਦਾ ਸਹੀ ਜਵਾਬ ਹੈ ਧੋਖਾ। ਸੱਤਵੀਂ ਪਹੇਲੀ, ਉਹ ਕੌਣ ਹੈ ਜੋ ਨੱਕ ਤੇ ਚੜ੍ਹ ਜਾਂਦਾ ਹੈ ਤੇ ਤੁਹਾਡੇ ਕੰਨ ਫੜ ਕੇ ਤੁਹਾਨੂੰ ਲਿਟਾਉਂਦਾ ਹੈ? ਇਸ ਦਾ ਸਹੀ ਜਵਾਬ ਹੈ ਐਨਕਾਂ। ਅੱਠਵੀਂ ਪਹੇਲੀ, ਉਹ ਕਿਹੜੀ ਜਗ੍ਹਾ ਹੈ ਜਿੱਥੇ ਜੇਕਰ 100 ਲੋਕ ਜਾਂਦੇ ਹਨ ਤਾਂ 99 ਵਾਪਸ ਆਉਂਦੇ ਹਨ? ਦੱਸੋ ਕਿਹੜੀ ਜਗ੍ਹਾ ਹੈ? ਇਸ ਦਾ ਸਹੀ ਜਵਾਬ ਹੈ ਸ਼ਮਸ਼ਾਨ ਘਾਟ। 10ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਦਿਨ ਵਿੱਚ ਕਈ ਵਾਰ ਚੁੱਕਦੇ ਹਾਂ ਤੇ ਕਈ ਵਾਰ ਹੇਠਾਂ ਰੱਖ ਦਿੰਦੇ ਹਾਂ?
ਇਸ ਦਾ ਸਹੀ ਜਵਾਬ ਹੈ ਕਦਮ। 11ਵੀਂ ਪਹੇਲੀ, ਜੇ ਪਹਿਲਾਂ ਕੱਟਿਆ ਜਾਵੇ ਤਾਂ ਮੈਂ ਦਰਵਾਜ਼ਾ ਬਣ ਜਾਂਦਾ ਹਾਂ, ਜੇ ਆਖਰੀ ਕੱਟਿਆ ਜਾਵੇ ਤਾਂ ਮੈਂ ਬੰਦ ਹੋ ਜਾਂਦਾ ਹਾਂ। ਜੇ ਮੈਨੂੰ ਕੇਲਾ ਮਿਲਦਾ ਹੈ ਤਾਂ ਮੈਂ ਇਸ ਨੂੰ ਖਾਂਦਾ ਰਹਿੰਦਾ ਹਾਂ। ਮੈਨੂੰ ਦੱਸੋ ਕਿ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਬਾਂਦਰ। 15ਵੀਂ ਪਹੇਲੀ, ਪਰਿਵਾਰ ਹਰਾ ਹੈ, ਅਸੀਂ ਵੀ ਹਰੇ ਹਾਂ। ਤਿੰਨ ਜਾਂ ਚਾਰ ਇੱਕ ਬੈਗ ਵਿੱਚ ਪੈਕ ਕੀਤੇ ਗਏ ਹਨ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਮਟਰ। 13ਵੀਂ ਪਹੇਲੀ, ਮੇਰੇ ਕੋਲ ਨਾ ਤਾਂ ਦਿਲ ਹੈ ਨਾ ਹੀ ਦਿਮਾਗ, ਮੇਰੇ ਕੋਲ ਬਸ ਬਹੁਤ ਸਾਰੀਆਂ ਯਾਦਾਂ ਹਨ। ਸੋਚੋ ਸੋਚੋ, ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਫੋਟੋ ਫਰੇਮ। 14ਵੀਂ ਪਹੇਲੀ, ਜੋ ਇਸ ਨੂੰ ਖਾਂਦੇ ਹਨ ਉਹ ਪਛਤਾਉਂਦੇ ਹਨ, ਜੋ ਨਹੀਂ ਖਾਂਦੇ ਉਹ ਵੀ ਪਛਤਾਉਂਦੇ ਹਨ। ਹਰ ਕੋਈ ਕਹਿੰਦਾ ਹੈ ਕਿ ਇਸ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ। ਇਸ ਦਾ ਸਹੀ ਜਵਾਬ ਹੈ ਵਿਆਹ। 15ਵੀਂ ਪਹੇਲੀ, ਮੈਂ ਖਾਣ ਦੇ ਵਿੱਚ ਲਾਭਦਾਇਕ ਹਾਂ, ਮੈਨੂੰ ਦੱਸੋ ਮੇਰਾ ਨਾਮ ਕੀ ਹੈ? ਇਸ ਦਾ ਸਹੀ ਜਵਾਬ ਹੈ ਚਮਚ। 16ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਦੁਕਾਨਾਂ, ਕਾਲਜ, ਦੁਕਾਨਾਂ ਤੇ ਵਿਦਿਆਰਥੀ ਵੀ ਹਨ? ਇਸ ਦਾ ਸਹੀ ਜਵਾਬ ਹੈ ਮੈਡੀਕਲ ਕਾਲਜ। 17ਵੀਂ ਪਹੇਲੀ, ਇਹ ਰਾਤ ਨੂੰ ਹੁੰਦਾ ਹੈ ਪਰ ਦਿਨ ਵੇਲੇ ਨਹੀਂ। ਇਹ ਦੀਵੇ ਦੇ ਹੇਠਾਂ ਹੁੰਦਾ ਹੈ ਪਰ ਉੱਪਰ ਨਹੀਂ। ਮੈਨੂੰ ਦੱਸੋ ਇਹ ਕੀ ਹੈ?
ਇਸ ਦਾ ਸਹੀ ਜਵਾਬ ਹੈ ਹਨੇਰਾ। 18ਵੀਂ ਪਹੇਲੀ, ਅਸੀਂ ਖਾਣ ਲਈ ਕੀ ਖਰੀਦਦੇ ਹਾਂ ਪਰ ਖਾਂਦੇ ਨਹੀਂ? ਇਸ ਦਾ ਸਹੀ ਜਵਾਬ ਹੈ ਪਲੇਟ। 19ਵੀਂ ਪਹੇਲੀ, ਲੋਕ ਮੈਨੂੰ ਬਣਾਉਂਦੇ ਹਨ, ਮੈਨੂੰ ਬਚਾਉਂਦੇ ਹਨ, ਮੈਨੂੰ ਬਦਲਦੇ ਹਨ, ਮੈਨੂੰ ਵਧਾਉਂਦੇ ਹਨ। ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਪੈਸੇ।